ਅਮਲੋਹ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਮਾਨੀ ਵੇਹੜਾ ਦੇ ਅੱਗੇ, ਗੇਟ ਦੇ ਅੱਗੇ ਸਕੂਲ ਦੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪਾਣੀ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ। ਜਿਹੜੇ ਸਕੂਲੀ ਬੱਚੇ ਨੇ, ਆਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਉਹਨਾਂ ਨੂੰ ਮਜਬੂਰ ਹੋ ਕੇ ਵਿੱਚ ਬੂਟਾਂ ਸਣੇ ਵਿੱਚ ਲੰਘਣਾ ਪੈਂਦਾ। ਬੂਟ ਗਿੱਲੇ ਹੋ ਜਾਂਦੇ ਨੇ, ਜਰਾਬਾਂ ਗਿੱਲੀਆਂ ਹੋ ਜਾਂਦੀਆਂ ਨੇ ਅਤੇ ਜਿਹੜਾ ਗੰਦਾ ਪਾਣੀ ਹੈ ਸੀਵਰੇਜ ਦਾ, ਇਹਦੀ ਕੋਈ ਨਿਕਾਸੀ ਨਹੀਂ ਹੈਗੀ। ਇਹਦੇ ਵੱਲ ਧਿਆਨ ਦੇਣ ਦੀ ਮਿਊਂਸੀਪਲ ਕਮੇਟੀ ਨੂੰ ਜ਼ਰੂਰਤ ਹੈ, ਜੋ ਕਿ ਅਮਲੋਹ ਦੇ ਵਿੱਚ ਸਫਾਈ ਮੁਹਿੰਮਾਂ ਦੀ ਗੱਲ ਕੀਤੀ ਗਈ ਸੀ, ਉਸ ਆਧਾਰ 'ਤੇ ਇੱਥੇ ਕੁਝ ਅਜਿਹਾ ਨਹੀਂ ਦਿਖ ਰਿਹਾ ਵੀ ਕੋਈ ਸਫਾਈ ਹੋਈ ਹੈ। ਅਤੇ ਜਿਹੜੀ ਸਮੱਸਿਆ ਘੱਟੋ ਘੱਟ ਇੱਕ ਤੋਂ ਡੇਢ ਫੁੱਟ ਦੇ ਵਿੱਚ ਇਹ ਜਿਹੜਾ ਪਾਣੀ ਖੜ੍ਹਾ, ਬੱਚਿਆਂ ਦੇ ਵਿੱਚ ਕੋਈ ਸਾਧਨ ਲੱਗਣ ਦਾ ਵੀ ਖਤਰਾ ਹੈ ਅਤੇ ਕੋਈ ਜਦੋਂ ਕੋਲ ਦੀ ਲੰਘਣ ਦੀ ਕੋਸ਼ਿਸ਼ ਕਰਦਾ ਤਾਂ ਉੱਥੇ ਛਿੱਟੇ ਪੈਂਦੇ ਨੇ ਬੱਚਿਆਂ ਦੇ ਉੱਤੇ। ਹਰ ਇੱਕ ਰਾਹਗੀਰ ਨੂੰ ਵੀ ਪ੍ਰੋਬਲਮ ਆਉਂਦੀ ਹੈ। ਇੱਥੇ ਕਈ ਵਾਰ ਗਿਰੇ ਵੀ ਨੇ, ਸਕੂਟਰੀ ਵਾਲੇ ਵੀ ਗਿਰੇ ਨੇ, ਮੋਟਰਸਾਈਕਲ ਵਾਲੇ ਵੀ ਗਿਰਦੇ ਨੇ। ਨਗਰ ਕੌਂਸਲ ਨੂੰ ਇਸ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਕਿਉਂਕਿ ਸਕੂਲੀ ਰਸਤਾ ਹੈ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਪ੍ਰਸ਼ਾਸਨ ਨਹੀਂ ਹੈਗਾ, ਕਿਤੇ ਕੁਛ ਨਹੀਂ ਹੈਗਾ। ਅਮਲੋਹ ਦੇ ਥਾਂ ਥਾਂ 'ਤੇ ਪਾਣੀ ਖੜ੍ਹਾ, ਬੁਰੇ ਹਾਲ ਨੇ, ਕੋਈ ਵੀ ਹੌਦੀ ਚੱਲ ਨਹੀਂ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦੇ ਵਿੱਚ ਵੀ ਬੜਾ ਪਾਣੀ ਹੈ, ਇੱਥੇ ਵੀ ਬਹੁਤ ਪਾਣੀ ਹੈ। ਇਹ ਜਿਹੜਾ ਜ਼ਰੂਰੀ ਬਣਦਾ ਕਿ ਸਕੂਲ ਦਾ ਜਿਹੜਾ ਹੱਲ ਹੈ ਉਹ ਪੱਕੇ ਤੌਰ 'ਤੇ ਨਗਰ ਕੌਂਸਲ ਵੱਲੋਂ ਕੀਤਾ ਜਾਣਾ ਚਾਹੀਦਾ। ਝੂਠੇ ਦਿਲਾਸਿਆਂ ਦੇ ਨਾਲ, ਸਫਾਈ ਮੁਹਿੰਮਾਂ ਦੇ ਨਾਂ 'ਤੇ ਝੂਠ ਬੋਲਿਆ ਜਾ ਰਿਹਾ। ਕੋਈ ਸਫਾਈ ਨਹੀਂ ਹੋ ਰਹੀ, ਕੋਈ ਪਾਣੀ ਨਹੀਂ ਅੱਗੇ ਜਾ ਰਿਹਾ, ਬਲਕਿ ਜਿਹੜਾ ਸੀਵਰੇਜ ਦਾ ਪਾਣੀ ਆ ਉਹ ਵੀ ਬਾਹਰ ਆ ਰਿਹਾ। ਇਸ ਲਈ ਬਹੁਤ ਹੀ ਪ੍ਰਸ਼ਾਸਨ ਲਈ ਮਾੜੀ ਗੱਲ ਹੈ। ਅਮਲੋਹ ਦੇ ਵਿੱਚ ਥਾਂ ਥਾਂ 'ਤੇ ਲੋਕ ਗੰਦੇ ਪਾਣੀ ਦੇ ਨਾਲ ਜੂਝ ਰਹੇ ਨੇ। ਸੀਵਰੇਜ ਦੀ ਗੰਦਗੀ ਹੈ ਜਿਹੜੀ ਉਹ ਲੋਕਾਂ ਦੀਆਂ ਦੁਕਾਨਾਂ ਮੂਹਰੇ ਵੀ ਖੜ੍ਹੀ ਹੈ, ਬਾਜ਼ਾਰ 'ਚ ਵੀ ਬੁਰਾ ਹਾਲ ਹੈ। ਅਮਲੋਹ ਦਾ ਕੋਈ ਇਹੋ ਜਿਹਾ ਏਰੀਆ ਨਹੀਂ ਹੈਗਾ ਜਿੱਥੇ ਇਹ ਪਾਣੀ ਦੀ ਸਮੱਸਿਆ ਨਾ ਹੋਵੇ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਵੀ ਕਿੰਨਾ ਬੁਰਾ ਹਾਲ ਹੈ, ਲੋਕ ਮਜਬੂਰ ਨੇ। ਮੀਂਹ ਪੈਣ ਤੋਂ ਅੱਧਾ ਪੌਣਾ ਘੰਟਾ, ਦੋ ਘੰਟੇ ਬਾਅਦ ਇਹ ਪਾਣੀ ਖਤਮ ਹੋ ਜਾਣਾ ਚਾਹੀਦਾ, ਪਰ ਇਹ ਪਾਣੀ ਖਤਮ ਨਹੀਂ ਹੁੰਦਾ ਕਿਉਂਕਿ ਜਿਹੜੀ ਹੌਦੀਆਂ ਨੇ ਉਹ ਬੰਦ ਨੇ, ਸਫਾਈ ਪ੍ਰੋਪਰ ਨਹੀਂ ਹੋਈ ਹੋਈ।
ਅਸੀਂ ਤਾਂ ਆਪਣਾ ਫਰਜ਼ ਪੂਰਾ ਕਰੀਏ।
ਇਸ ਕਰਕੇ ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਇਹ ਜਿਹੜੇ ਕੰਮ ਨੇ, ਅਮਲੋਹ ਦੀ ਜਿਹੜੀ ਸੀਵਰੇਜ ਦਾ ਕੰਮ ਹੈ, ਇਹ ਕਈ ਸਾਲਾਂ ਤੋਂ ਲਟਕ ਰਿਹਾ, ਵਿੱਚ ਲਟਕ ਰਿਹਾ ਇਹ। ਇਹਦਾ ਕੋਈ ਪ੍ਰੋਪਰ ਹੱਲ ਨਹੀਂ ਕੀਤਾ ਜਾਂਦਾ। ਸਿਰਫ ਟੈਂਕ ਦੇ ਨਾਲ ਲੋਕਾਂ ਨੂੰ ਹੌਸਲਾ ਦੇ ਦਿੱਤਾ ਜਾਂਦਾ, ਉਹ ਦੋ ਘੰਟੇ ਚਾਰ ਘੰਟੇ ਬਾਅਦ ਉਹ ਪਾਣੀ ਹੈ ਜਿਹੜਾ ਦੁਬਾਰਾ ਫੇਰ ਆ ਜਾਂਦਾ। ਬਹੁਤ ਵੱਡੀ ਸਮੱਸਿਆ ਅਮਲੋਹ ਦੇ ਵਿੱਚ ਸੀਵਰੇਜ ਦੀ, ਜਿਸ ਕਰਕੇ ਲੋਕ ਜੂਝ ਰਹੇ ਨੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਦਾ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ।